ਸਤਿ ਸ਼੍ਰੀ ਅਕਾਲ ਜੀ, KURALI NEWS channel ਤੇ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਗੱਲ ਕਰਦੇ ਹਾਂ ਗਾਰਡਨ ਵੈਲੀ ਨਏ ਇੰਟਰਨੈਸ਼ਨਲ ਸਕੂਲ ਦੀ, ਜਿੱਥੇ ਕਿ ਇੱਕ ਸਾਲਾਨਾ ਬੱਚਿਆਂ ਦਾ ਜੋ ਫੰਕਸ਼ਨ ਆ ਉਹ ਕਰਵਾਇਆ ਗਿਆ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਚਤਾਮਲੀ ਵਿਖੇ। ਇਹ ਇਹ ਫੰਕਸ਼ਨ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਲੀਕਿਆ ਗਿਆ ਹੈ, ਜੋ ਕਿ ਪੁਰਾਣੇ ਸਮੇਂ ਦੇ ਵਿੱਚ, ਪੁਰਾਤਨ ਸਮੇਂ ਦੇ ਵਿੱਚ ਜੋ ਹੁੰਦੇ ਸੀ ਆਪਣੇ ਪੰਜਾਬੀ ਪਹਿਰੇ, ਪੰਜਾਬੀ ਪੱਖੀਆਂ, ਚੱਕੀਆਂ ਅਤੇ ਪੰਜਾਬੀ ਪੁਰਾਣੇ ਚਰਖੇ ਅਤੇ ਖੂਹ ਪੁਰਾਣੇ, ਉਹਨਾਂ ਦੀਆਂ ਅੱਜ ਝਲਕੀਆਂ ਦਿਖਾਈਆਂ ਗਈਆਂ ਬੱਚਿਆਂ ਦੇ ਵੱਲੋਂ। ਸੋ ਗੱਲਬਾਤ ਕਰਦੇ ਹਾਂ ਇਹਨਾਂ ਬੱਚਿਆਂ ਨਾਲ, ਜੋ ਕਿ ਪੁਰਾਣੇ ਸੰਦੂਕ ਹੁੰਦੇ ਸਨ, ਖੂੰਡੇ ਹੁੰਦੇ ਸਨ ਅਤੇ ਆਪਣੀਆਂ ਫੁਲਕਾਰੀਆਂ ਕੱਢਦੀਆਂ ਸੀਗੀਆਂ ਆਪਣੀਆਂ ਭੈਣਾਂ। ਸੋ ਇਹ ਤਸਵੀਰਾਂ ਇਸ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਸਾਗ ਚੁੱਲ੍ਹੇ ਦੇ ਵਿੱਚ ਕਿਵੇਂ ਸਾਗ ਬਣਾਇਆ ਜਾਂਦਾ ਹੈ, ਵੀ ਆਉਣ ਵਾਲੇ ਸਾਡੇ ਬੱਚਿਆਂ ਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ ਹੈ। ਸੋ ਗੱਲਬਾਤ ਕਰਦੇ ਹਾਂ ਇਹਨਾਂ ਬੱਚਿਆਂ ਦੇ ਨਾਲ।
ਪੰਜਾਬ ਦਾ ਸੱਭਿਆਚਾਰ ਦਿਨੋਂ ਦਿਨ ਮੁੱਕਦਾ ਜਾ ਰਿਹਾ ਹੈ, ਉਹਨੂੰ ਬਚਾਉਣ ਦੇ ਵਾਸਤੇ ਸਾਡੇ ਸਕੂਲ ਦੇ ਵੱਲੋਂ ਔਰਗਨਾਈਜ਼ ਕਰਿਆ ਗਿਆ।
ਕੀ ਕੀ ਬਣਾਇਆ ਗਿਆ ਜੀ ਪ੍ਰੋਗਰਾਮ?
ਜੋ ਪੰਜਾਬ ਦਾ ਸੱਭਿਆਚਾਰ ਅੱਜ ਕੱਲ੍ਹ ਮੁੱਕ ਰਿਹਾ ਹੈ, ਉਹਨੂੰ ਦਿਖਾਇਆ ਗਿਆ ਹੈ, ਜਿਵੇਂ ਕਿ ਉਹ ਉੱਧਰ ਮਧਾਣੀ, ਚਰਖਾ, ਇੱਥੇ ਆ ਸਾਗ ਚੱਕੀ ਕਰ ਰਹੇ ਆ, ਸਭ ਕੁਛ ਜਿਹੜਾ ਪੰਜਾਬ 'ਚੋਂ ਮੁੱਕਿਆ ਉਹਨੂੰ ਮੋਟੀਵੇਟ ਕਰ ਰਹੇ ਆ।
ਅਹ ਪੰਜਾਬ ਦੇ ਵਿੱਚ ਸਭ ਤੋਂ
ਸਾਗ ਬਣਾ ਰਹੀ ਹਾਂ ਜੀ।
ਪਹਿਲਾਂ ਆਪਣਾ ਨਾਮ ਦੱਸੋ ਤੇ ਕਲਾਸ ਦੱਸੋ ਕਿਹੜੀ ਹੈ।
ਠੀਕ ਹੈ, ਮੇਰਾ ਨਾਮ ਨਵਰੀਤ ਕੌਰ ਹੈ, ਮੈਂ ਸੱਤਵੀਂ ਜਮਾਤ ਦੀ ਵਿਦਿਆਰਥੀ ਹਾਂ। ਮੈਂ ਇੱਥੇ ਸਾਗ ਬਣਾ ਰਹੀ ਹਾਂ।
ਇਹ ਜਿਹੜੀ ਤੁਸੀਂ ਪ੍ਰਦਰਸ਼ਨੀ ਲਗਾਈ ਗਈ ਹੈ, ਇਹਦਾ ਫਾਇਦਾ ਕੀ ਹੋਊਗਾ?
ਇਹ ਮਤਲਬ ਕਿ ਲੋਕ ਆਪਣੇ ਪੰਜਾਬੀ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਹਨ, ਇਸ ਕਰਕੇ ਉਹਨਾਂ ਨੂੰ ਇਹ ਯਾਦ ਕਰਾਉਂਦਾ ਹੈ।
ਅਹ ਬਹੁਤ ਅਹ ਕੀ ਕਰ ਕੀ ਰਹੇ ਹੋ?
ਰਵਨੀਤ ਕੌਰ। ਲੱਸੀ।
ਲੱਸੀ ਰਿੜਕ ਰਹੇ ਹੋ। ਅਹ ਕਿਸ ਤਰ੍ਹਾਂ ਇਹ ਲੱਸੀ ਰਿੜਕਣ ਦਾ ਕੀ ਫਾਇਦਾ ਹੈ ਕਿ ਪੰਜਾਬ ਦੇ ਵਿੱਚ ਹੀ ਲੱਸੀ ਰਿੜਕੀ ਜਾਂਦੀ ਹੈ ਜਾਂ ਬਾਹਰ ਵੀ ਜਾਂਦੀ ਹੈ?
ਨਾ ਜੀ, ਪੰਜਾਬ ਵਿੱਚ ਹੀ ਰਿੜਕੀ ਜਾਂਦੀ ਹੈ ਲੱਸੀ।
ਅਕਸਰ ਤੁਹਾਡੇ ਨਾਲ ਇੱਥੇ ਲੋਕ ਸੈਲਫੀਆਂ ਖਿੱਚਦੇ ਹੋਏ ਨਜ਼ਰ ਆ ਰਹੇ ਹੈ ਤੇ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ ਪੰਜਾਬੀ ਹੋਣ ਤੇ?
ਬਹੁਤ ਵਧੀਆ।
ਮਹਿਸੂਸ ਹੁੰਦਾ ਹੈ।
ਅਤੇ ਇਹ ਫੁਲਕਾਰੀ ਆਪਾਂ ਕੀ ਕਹਿੰਦੇ ਸਾਰੇ ਵਿਆਹ ਸ਼ਾਦੀ ਜਗ੍ਹਾ 'ਤੇ ਵੀ ਆਪਾਂ ਲੈਂਦੇ ਅਤੇ।
ਜਿਹੜੀ ਇਹ ਪ੍ਰਦਰਸ਼ਨੀ ਲਗਾਈ ਗਈ ਹੈ, ਇਹ ਬੱਚੇ ਕੀ ਫਾਇਦਾ ਹੁੰਦਾ ਹੈ ਜਿਹੜਾ ਤੁਸੀਂ ਦਿਖਾ ਰਹੇ ਹੋ ਲੋਕਾਂ ਨੂੰ?
ਇਸ ਤੋਂ ਸਾਰਿਆਂ ਨੂੰ ਮਤਲਬ ਸਿੱਖ ਮਿਲਦੀ ਹੈ ਕਿ ਸਾਨੂੰ ਪੰਜਾਬੀ ਸੱਭਿਆਚਾਰ ਨੂੰ ਫੋਲੋ ਕਰਨਾ ਚਾਹੀਦਾ ਹੈ।
ਅਕਸਰ ਜਦੋਂ ਲਾਈਟ ਕੀਤੀ ਜਾ ਰਹੀ ਹੈ, ਬੜਾ ਸੋਹਣੀ ਕਢਾਈ ਕੀਤੀ ਹੋਈ ਹੈ ਉੱਪਰ, ਅ, ਬੱਚੇ ਕੀ ਕਹਿੰਦੇ ਆ ਇਹਨੂੰ, ਇਸ ਬਾਰੇ ਜਾਣਕਾਰੀ ਦਿਓ। ਆਪਣਾ ਨਾਮ ਕੀ ਹੈ?
ਮੇਰਾ ਨਾਮ ਸਮਰਪ੍ਰੀਤ ਕੌਰ ਹੈ ਅਤੇ ਇਹਨੂੰ ਪੱਖੀ ਕਹਿੰਦੇ ਆ। ਜਦ ਪੁਰਾਣੇ ਜ਼ਮਾਨਿਆਂ 'ਚ ਲਾਈਟ ਨਹੀਂ ਹੁੰਦੀ ਤਾਂ ਇਹਨੂੰ ਹਵਾ ਦੇਣ ਲਈ ਵਰਤਿਆ ਜਾਂਦਾ ਸੀ। ਅੱਜ ਕੱਲ੍ਹ ਇਹਦੀ ਵਰਤੋਂ ਨਹੀਂ ਹੁੰਦੀ ਕਿਉਂਕਿ ਹੁਣ ਲਾਈਟ ਆ ਗਈ, ਪੱਖੇ ਆ ਗਏ, ਪਰ ਪੁਰਾਣੇ ਜ਼ਮਾਨੇ 'ਚ ਇਹਦੀ ਬਹੁਤ ਵਰਤੋਂ ਕੀਤੀ ਜਾਂਦੀ ਸੀ। ਤਾਂ ਅਸੀਂ ਇਹਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੁਰਾਣੇ ਜ਼ਮਾਨੇ 'ਚ ਜਦ ਲਾਈਟ ਨਹੀਂ ਹੁੰਦੀ ਤਾਂ ਕੀ ਹੁੰਦਾ ਸੀਗਾ।
ਜੀ।
My name is Ekamnoor Kaur. ਇਹ ਇੱਕ ਮਤਲਬ ਕਿ ਪੁਰਾਣੇ ਜ਼ਮਾਨੇ ਦੀ ਇੱਕ ਚੀਜ਼ ਹੈ ਚਰਖਾ, ਜਿਹੜੇ ਅੱਜ ਕੱਲ੍ਹ ਆਪਾਂ ਨੂੰ ਬਹੁਤ ਘੱਟ ਦਿਖਦੇ ਨੇ ਕਿ ਅੱਜ ਕੱਲ੍ਹ ਮਸ਼ੀਨਾਂ ਆ ਚੁੱਕੀਆਂ ਨੇ ਇੱਕ ਚੀਜ਼ਾਂ ਦੀ, ਇਸ ਲਈ ਸਾਰਾ ਆਪਣੇ ਪੁਰਾਣਾ ਫਰਨੀਚਰ ਦਿਖਾਤਾ ਗਿਆ ਹੈ।
ਇਹ ਕਿਹਨੇ ਕਿਹਾ ਵੀ ਇਹ ਦਿਖਾਣਾ ਹੈ, ਕਿਸ ਤਰ੍ਹਾਂ ਮਹਿਸੂਸ ਕਿਸ ਤਰ੍ਹਾਂ ਹੁੰਦਾ?
ਵਧੀਆ ਮਹਿਸੂਸ ਹੁੰਦਾ ਹੈ ਕਿ ਹਾਂ, ਕਿ ਇਹ ਚੀਜ਼ਾਂ ਵੀ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਮਸ਼ੀਨਰੀ ਦੇਖਣ ਨੂੰ ਮਿਲਦੀ ਹੈ ਇੱਕ ਚੀਜ਼ ਦੀ ਤਾਂ।
ਤੇ ਜ਼ਰੂਰ।